ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News ਚੈਨਲ। ਮਹਾਨਗਰ ਬਠਿੰਡਾ ਦੇ ਐਸ ਐਸ ਡੀ ਗਰਲਜ਼ ਕਾਲਜ ਵਿੱਚ ਦੋ ਦਿਨਾਂ ਐਨੂਅਲ ਫੰਕਸ਼ਨ ਕਰਵਾਇਆ ਗਿਆ, ਜਿਸ ਵਿੱਚ ਪੰਦਰਾਂ ਤੋਂ ਵੀਹ ਕਾਲਜਾਂ ਦੇ ਵਿਦਿਆਰਥੀਆਂ ਨੇ ਭਾਗ ਲਿਆ, ਜਿਸ ਵਿੱਚ ਵਿਦਿਆਰਥੀਆਂ ਵੱਲੋਂ ਸਟੇਜ ਤੇ ਵੱਖ-ਵੱਖ ਤਰ੍ਹਾਂ ਦੀਆਂ ਪੇਸ਼ਕਾਰੀਆਂ ਕੀਤੀਆਂ ਗਈਆਂ। ਵਿਦਿਆਰਥੀਆਂ ਵੱਲੋਂ ਅਲੱਗ-ਅਲੱਗ ਸਟੇਟਾਂ ਦੀਆਂ ਸਟਾਲਾਂ ਲਗਾਈਆਂ ਗਈਆਂ, ਜਿਨ੍ਹਾਂ ਵਿੱਚ ਅਲੱਗ-ਅਲੱਗ ਸਟੇਟਾਂ ਦਾ ਕਲਚਰ, ਪਹਿਰਾਵਾ ਅਤੇ ਖਾਣਾ ਲਗਾਇਆ ਗਿਆ। ਇਸ ਪ੍ਰੋਗਰਾਮ ਵਿੱਚ ਪੰਜਾਬ ਪੁਲਿਸ ਬਠਿੰਡਾ ਰੇਂਜ ਦੇ ਆਈਜੀ ਸਰਦਾਰ ਹਰਜੀਤ ਸਿੰਘ ਵਿਸ਼ੇਸ਼ ਤੌਰ ਤੇ ਉਪਸਥਿਤ ਹੋਏ। ਇਸ ਦੇ ਨਾਲ ਹੀ ਇੱਥੇ ਸੀ ਐਚ ਡੀ ਇਮੀਗ੍ਰੇਸ਼ਨ ਵੱਲੋਂ ਵੀ ਇੱਕ ਸਟਾਲ ਲਗਾਈ ਗਈ, ਜੋ ਕਿ ਵਿਸ਼ੇਸ਼ ਖਿੱਚ ਦਾ ਕੇਂਦਰ ਰਹੀ। ਇਸ ਸਟਾਲ ਵਿੱਚ ਕਾਫੀ ਤਰ੍ਹਾਂ ਦੀਆਂ ਗੇਮਾਂ ਖਿਡਾਈਆਂ ਗਈਆਂ। ਨਾਲ ਹੀ ਇੱਥੇ ਪਹੁੰਚੇ ਵਿਦਿਆਰਥੀਆਂ ਨੂੰ ਇਮੀਗ੍ਰੇਸ਼ਨ ਸੰਬੰਧੀ ਜਾਣਕਾਰੀ ਮੁਹੱਈਆ ਕਰਵਾਈ ਗਈ। ਆਓ ਦੇਖਦੇ ਹਾਂ Truthway News ਚੈਨਲ ਦੀ ਖਾਸ ਰਿਪੋਰਟ।
ਹਾਂਜੀ ਸਰ, ਤੁਸੀਂ ਅੱਜ ਫੰਕਸ਼ਨ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਐਸ ਐਸ ਡੀ ਗਰਲਸ ਕਾਲਜ ਦਾ ਐਨੂਅਲ ਫੰਕਸ਼ਨ ਅੱਜ ਇੱਥੇ ਹੋ ਰਿਹਾ। ਇਹਦੇ 'ਚ ਸਟੂਡੈਂਟਸ ਨੇ ਜਿਹੜਾ ਹੈਗਾ ਕਲਚਰਲ ਸਟਾਲਸ ਲਗਾਈਆਂ, ਤਾਂ ਅੱਠ ਦੇ ਕਰੀਬ ਅਲੱਗ-ਅਲੱਗ ਸਟੇਟਸ ਦੀਆਂ ਕਲਚਰਲ ਸਟਾਲਸ ਇਹਨਾਂ ਨੇ ਲਗਾਈਆਂ, ਜਿਹਦੇ 'ਚ ਉਹਨਾਂ ਨੇ ਉਹ ਸਟੇਟਸ ਦਾ ਕਲਚਰ ਅਤੇ ਫੂਡ ਅਤੇ ਐਂਬੀਐਂਸ ਜਿਹੜਾ ਹੈਗਾ, ਇਨਕਲੂਡਿੰਗ ਕਲੋਥ ਵਗੈਰਾ ਡਿਸਪਲੇ ਕੀਤਾ। ਇਹ ਤੋਂ ਇਲਾਵਾ ਸਟੂਡੈਂਟਸ ਦਾ ਇੱਕ ਐਂਟਰਪ੍ਰੈਨਰਸ਼ਿਪ ਨਾਲ ਰਿਲੇਟਡ ਵੀ ਸਟਾਲ ਹੈ, ਜਿਹਦੇ 'ਚ ਇੱਕ ਬਹੁਤ ਜਿਹੜੀ ਹੋਣਹਾਰ ਜਿਹੜੀ ਹੈਗੀ ਸਟੂਡੈਂਟ ਦੇ ਨਾਲ ਅੱਜ ਅੱਜ ਸਾਡੀ ਮੁਲਾਕਾਤ ਹੋਈ। ਅਤੇ ਇਸ ਐਨੂਅਲ ਫੰਕਸ਼ਨ 'ਚ ਆ ਕੇ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਔਰ ਮੈਂ ਐਸ ਐਸ ਡੀ ਗਰਲਸ ਕਾਲਜ ਦੇ ਜਿਹੜੀ ਮੈਨੇਜਮੈਂਟ ਹੈ, ਉਹਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਕਿ ਮੈਨੂੰ ਅੱਜ ਇੱਥੇ ਮਾਣ ਬਖਸ਼ਿਆ ਅਤੇ ਇਸ ਐਨੂਅਲ ਫੰਕਸ਼ਨ ਦੇ ਵਿੱਚ ਜਿਹੜਾ ਹੈਗਾ ਹਿੱਸਾ ਲੈਣ ਦਾ ਮੌਕਾ ਦਿੱਤਾ। Thank you.
Thank you.
आज के इस इवेंट के बारे में आप क्या बताना चाहेंगे?
ਹਾਂਜੀ, ਮੇਰਾ ਨਾਮ ਡਾਕਟਰ ਨੀਰੂ ਗਰਗ, ਮੈਂ ਪ੍ਰਿੰਸੀਪਲ ਹਾਂ ਐਸਐਸਡੀ ਗਰਲਸ ਕਾਲਜ ਬਠਿੰਡਾ ਦੀ। ਤੇ ਸਰ, ਅੱਜ ਅਸੀਂ ਇੱਥੇ ਐਸਐਸਡੀ ਫੀਸਟਾ ਪੱਚੀ ਮਨਾਉਣ ਜਾ ਰਹੇ ਹਾਂ। ਇਹ ਸਾਡਾ ਦੋ ਦਿਨ ਦਾ ਇਵੈਂਟ ਸੀ। ਇੱਕ ਕੱਲ੍ਹ ਹੋਇਆ ਸਾਡਾ, ਅੱਜ ਸਾਡਾ ਸੈਕਿੰਡ ਡੇ ਹੈ। ਕੱਲ੍ਹ ਸਾਡਾ ਜਿਹੜਾ ਸੀ ਇੰਡੋਰ ਆਡੀਟੋਰੀਅਮ ਦੇ ਵਿੱਚ ਸੀ ਸਾਡਾ, ਜਿਹਦੇ ਵਿੱਚ ਸਾਡੀਆਂ ਅਲੱਗ-ਅਲੱਗ ਆਈਟਮਸ ਅਰਾਊਂਡ ਪੰਦਰਾਂ ਤੋਂ ਵੀਹ ਕਾਲਜਸ ਨੇ ਇਹਦੇ ਵਿੱਚ ਪਾਰਟੀਸਪੇਟ ਕੀਤਾ ਹੈ। ਕੱਲ੍ਹ ਸਾਡਾ ਸੀ ਬਾਲੀਵੁੱਡ ਹੰਗਾਮਾ, ਕੋਰੀਓਗ੍ਰਾਫੀ, ਕਾਰਪੋਰੇਟ ਫੈਸ਼ਨ ਸ਼ੋਅ ਤੇ ਹੋਰ ਸਾਡੀਆਂ ਕਈ ਤਰ੍ਹਾਂ ਦੀਆਂ ਆਫ ਸਟੇਜ ਸੀ ਇਵੈਂਟਸ। ਅੱਜ ਵਾਲੇ ਸਾਡੇ ਸ਼ੋਅ ਦੇ ਵਿੱਚ ਕੀ ਹੈ? ਅੱਜ ਵਾਲੇ ਦੇ ਵਿੱਚ ਸਾਡਾ ਨੇਲ ਆਰਟ ਹੈ, ਮਹਿੰਦੀ ਹੈ, ਵੈਬ ਡਿਜ਼ਾਈਨਿੰਗ ਹੈ, ਵੈਬ ਸਰਫਿੰਗ ਹੈ। ਤੋਂ ਇਸ ਤੋਂ ਇਲਾਵਾ ਜਿਹੜੀ ਮੇਨ ਚੀਜ਼ ਸਾਡੀ ਕੀ ਹੈ, ਸਾਡਾ ਇਹ ਸਾਰਾ ਫੀਸਟਾ ਅਸੀਂ ਡੈਡੀਕੇਟ ਕੀਤਾ ਹੈ ਏਕ ਭਾਰਤ ਸ਼੍ਰੇਸ਼ਠ ਭਾਰਤ ਨੂੰ, ਜਿਹੜੀ ਗਵਰਨਮੈਂਟ ਆਫ ਇੰਡੀਆ ਦੀ ਨਵੀਂ ਇਨੀਸ਼ੀਏਟਿਵ ਹੈ। ਇਹਦੇ ਵਿੱਚ ਸਾਡੇ ਕਾਲਜ ਦੇ ਵਿੱਚ ਅਰਾਊਂਡ ਅਬਾਊਟ ਅਸੀਂ ਅੱਠ ਡਿਫਰੈਂਟ ਸਟੇਟਸ ਦੀਆਂ ਸਟਾਲਸ ਬਣਾਈਆਂ। ਉਸ ਸਟਾਲ ਦੇ ਵਿੱਚ ਅਲੱਗ-ਅਲੱਗ ਸਟੇਟ ਦਾ ਕਲਚਰ ਹੈ, ਫੂਡ ਹੈ, ਸਭ ਆਈਟਮਸ ਬੱਚਿਆਂ ਨੇ ਖੁਦ ਹੀ ਤਿਆਰ ਕੀਤੀਆਂ, ਖੁਦ ਹੀ ਉਹਨਾਂ ਦੀ ਮਿਹਨਤ ਹੈ। ਸਾਡੇ ਜੋ ਚੀਫ ਗੈਸਟ ਹੈ ਅੱਜ ਦੇ, ਡੀਆਈਜੀ ਹੈ, ਉਹ ਬਹੁਤ ਜ਼ਿਆਦਾ ਖੁਸ਼ ਹੋਏ ਦੇਖ ਕੇ। ਉਹਨਾਂ ਨੇ ਹਰ ਇੱਕ ਸਟਾਲ ਤੇ ਗਏ ਤੇ ਉਹਨਾਂ ਦਾ ਬੜਾ ਅੱਛਾ ਉਹ ਲੱਗਿਆ। ਪੂਰਾ ਰਸ਼ ਤੁਸੀਂ ਦੇਖ ਰਹੇ ਹੋ, ਹਰ ਇੱਕ ਆਡੀਅੰਸ ਜੋ ਵੀ ਇੱਥੇ ਵਿਜ਼ਿਟ ਕਰ ਰਿਹਾ, ਹਰ ਇੱਕ ਜਣਾ ਇੰਜੋਏ ਕਰ ਰਿਹਾ।